ਨਹੀਂ ਤਾਂ ਇੱਥੇ ਕੀ ਹੈ, ਸਰਟੀਫਿਕੇਟ ਕੁਝ ਹੋਰ ਹੈ, ਕੁਝ ਹੋਰ ਬਣਨਾ ਚਾਹੁੰਦੇ ਸੀ, ਬਣ ਗਏ ਕੁਝ ਹੋਰ, ਉਸ ਜੌਬ 'ਚ ਮਨ ਹੀ ਨਹੀਂ ਲੱਗਦਾ। ਉਹ ਕਿਸੇ ਜੰਗਲ ਦੇ ਵਿੱਚ ਖਰਗੋਸ਼ ਦੀ ਨੌਕਰੀ ਨਿਕਲੀ ਵੀ ਖਰਗੋਸ਼ ਕੰਮ ਕਰੂਗਾ। ਉੱਥੇ ਇੱਕ ਰਿੱਛ ਜਾ ਵੜਿਆ ਉਹਨਾਂ ਕੋਲੇ, ਕਹਿੰਦਾ, "ਯਾਰ, ਮੈਨੂੰ ਦੇ ਦਿਓ ਨੌਕਰੀ।" ਉਹ ਕਹਿੰਦੇ, "ਨੌਕਰੀ ਤਾਂ ਖਰਗੋਸ਼ ਦੀ ਹੈ।" ਕਹਿੰਦਾ, "ਯਾਰ, ਮੈਨੂੰ ਖਰਗੋਸ਼ ਲਿਖ ਦਿਓ ਸਰਟੀਫਿਕੇਟਾਂ 'ਚ।" ਕਹਿੰਦੇ, "ਬਣਵਾ ਲਿਆ।" ਉਹਨੇ ਸਰਟੀਫਿਕੇਟ ਬਣਾ ਲਿਆ ਡੋਮਿਸਾਈਲ ਦੇ ਵੀ ਸਾਰੇ, ਵੀ ਮੈਂ ਖਰਗੋਸ਼ ਹਾਂ। ਤੇ ਉਹਨੂੰ ਨੌਕਰੀ ਵੀ ਮਿਲ ਗਈ। ਨੌਕਰੀ ਮਿਲ ਗਈ ਤਾਂ ਹੁਣ ਟਰੀਟਮੈਂਟ ਵੀ ਤਾਂ ਫਿਰ ਖਰਗੋਸ਼ ਵਾਲਾ ਹੀ ਮਿਲਣਾ ਸੀ ਨਾ। ਉਹਨੂੰ ਥੋੜ੍ਹੇ ਜਿਹੇ ਦਾਣੇ ਦੇ ਦਿਆ ਕਰਨ ਖਾਣ ਨੂੰ। ਉਹ ਕਹਿੰਦਾ, "ਯਾਰ, ਮੈਂ ਖਰਗੋਸ਼ ਹਾਂ।" ਕਹਿੰਦੇ, "ਨਹੀਂ, ਸਰਟੀਫਿਕੇਟਾਂ ਤੇ ਖਰਗੋਸ਼।" ਉਹ ਕਹਿੰਦਾ, "ਮੈਂ ਰਿੱਛ ਹਾਂ।" ਕਹਿੰਦੇ, "ਸਰਟੀਫਿਕੇਟਾਂ ਤੇ ਖਰਗੋਸ਼ ਲਿਖਿਆ ਹੋਇਆ, ਤੈਨੂੰ ਮਿਲੂ।" ਕਹਿੰਦਾ, "ਨਹੀਂ ਯਾਰ, ਮੈਂ ਮੀਟ ਖਾਣ ਵਾਲਾ, ਤੁਸੀਂ ਦੇਖੋ ਸਹੀ ਮੇਰੀ ਸਿਹਤ ਕਿੱਡੀ ਵੱਡੀ ਹੈ, ਤੁਸੀਂ ਮੈਨੂੰ ਇੰਨੇ ਕੁ ਦਾਣੇ ਦੇ ਦਿੰਦੇ ਯਾਰ।" ਉਹ ਕਹਿੰਦੇ, "ਨਹੀਂ, ਤੇਰੇ ਸਰਟੀਫਿਕੇਟਾਂ ਤੇ ਜਦੋਂ ਖਰਗੋਸ਼ ਲਿਖਿਆ ਹੋਇਆ।" ਬੜਾ ਉਹਨੇ ਆਖਿਆ, ਯਾਰ, ਬੜੇ ਤੰਗ ਹੋ ਗਏ। ਮਹੀਨੇ 'ਚ ਉਹਨੂੰ ਪਤਾ ਲੱਗਿਆ ਜੰਗਲ ਦੇ ਪਰਲੇ ਪਾਸੇ ਇੱਕ ਨੌਕਰੀ ਇਹੋ ਜਿਹੀ ਹੈ ਜਿਹੜੀ ਰਿੱਛ ਵਾਸਤੇ ਨਿਕਲੀ ਸੀ, ਉੱਥੇ ਖਰਗੋਸ਼ ਕੰਮ ਕਰੀ ਜਾਂਦਾ। ਉਹਨੇ ਸੁਪਰੀਮ ਕੋਰਟ 'ਚ, ਜੰਗਲ ਦੀ ਸੁਪਰੀਮ ਕੋਰਟ 'ਚ ਅਰਜ਼ੀ ਪਾਤੀ ਵੀ ਜੀ ਦੇਖੋ, ਮੈਂ ਇੱਥੇ ਖਰਗੋਸ਼ ਦੇ ਤੌਰ ਤੇ ਕੰਮ ਕਰੀ ਜਾਂਦਾ, ਉੱਥੇ ਇੱਕ ਖਰਗੋਸ਼ ਰਿੱਛ ਦੇ ਤੌਰ ਤੇ ਕੰਮ ਕਰੀ, ਸਾਨੂੰ ਬਦਲ ਦਿਓ ਆਪਸ 'ਚ, ਮਿਊਚੁਅਲ ਕਹਿੰਦੇ ਨਾ, ਵੀ ਮਿਊਚੁਅਲ ਕਰ ਦਿਓ ਸਾਡੀ। ਤੇ ਉਹ ਸੁਪਰੀਮ ਕੋਰਟ ਨੇ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਸੁਣੋ ਇਹਨਾਂ ਨੂੰ। ਤੇ ਰਿੱਛ ਨੂੰ ਬੁਲਾ ਲਿਆ ਉਹਨਾਂ ਨੇ, ਚਾਰ ਚੀਤਿਆਂ ਦੀ ਕਮੇਟੀ ਨੇ। ਤੇ ਉਹ ਕਹਿੰਦੇ ਜੀ, ਉਹ ਕਹਿੰਦਾ, ਮੈਂ ਦੇਖੋ, ਤੁਸੀਂ ਮੈਨੂੰ ਦੇਖ ਲਓ, ਮੈਂ ਰਿੱਛ ਹਾਂ, ਦੇਖੋ ਵੀ ਮੈਨੂੰ ਟਰੀਟਮੈਂਟ ਖਰਗੋਸ਼ ਵਾਲੀ ਮਿਲ ਰਹੀ ਹੈ, ਵੀ ਗਲਤ ਹੋ ਰਿਹਾ। ਉਹ ਕਹਿੰਦੇ, "ਸਰਟੀਫਿਕੇਟ ਦਿਖਾ, ਸਰਟੀਫਿਕੇਟ।" ਕਹਿੰਦੇ, "ਨਹੀਂ, ਖਰਗੋਸ਼ ਲਿਖਿਆ ਹੋਇਆ ਇੱਥੇ ਤਾਂ, ਖਰਗੋਸ਼ ਦੇ ਤੌਰ ਤੇ ਟਰੀਟਮੈਂਟ ਹੋਊਗੀ।" ਉਹ ਕਹਿੰਦਾ, "ਚੰਗਾ, ਧੰਨਵਾਦ ਜੀ।" ਬਾਹਰ ਗਿਆ, ਬਾਹਰ ਮੀਡੀਆ ਖੜ੍ਹਾ ਸੀਗਾ। ਕਹਿੰਦੇ, "ਯਾਰ, ਤੂੰ ਬਿਲਕੁਲ ਹੀ ਆਰਗੂਮੈਂਟ ਨਹੀਂ ਕੀਤਾ ਉਹਨਾਂ ਨਾਲ, ਥੋੜ੍ਹਾ ਬਹੁਤ ਤਾਂ ਉਹਨਾਂ ਨਾਲ ਬਹਿਸ ਕਰਦਾ ਵੀ ਮੈਂ ਰਿੱਛ ਹਾਂ, ਤੂੰ ਤਾਂ ਸਿੱਧੇ ਹੀ ਉਹਨਾਂ ਨੇ ਕਹਿ ਤਾ ਖਰਗੋਸ਼, ਐਂ ਕਹਿ ਕੇ ਆ ਗਿਆ। ਵੀ ਤੂੰ ਚੀਤਿਆਂ ਦੀ ਕਮੇਟੀ ਨਾਲ ਥੋੜ੍ਹੀ ਜਿਹੀ ਤਾਂ ਪ੍ਰੈਸ਼ਰ ਪਾਉਂਦਾ ਉਹਨਾਂ ਤੇ।" ਉਹ ਕਹਿੰਦਾ, "ਪ੍ਰੈਸ਼ਰ ਕਿਵੇਂ ਪਾਉਂਦਾ? ਉਹ ਵੀ ਚੀਤੇ ਨਹੀਂ ਹੈਗੇ, ਉਹ ਗਧੇ ਨੇ, ਚੀਤਿਆਂ ਦੇ ਸਰਟੀਫਿਕੇਟ ਤੇ ਬੈਠੇ ਆ। ਉਹ ਚੀਤਿਆਂ ਦੇ ਸਰਟੀਫਿਕੇਟ ਤੇ ਬੈਠੇ ਆ," ਕਹਿੰਦਾ, "ਗਧੇ ਨੇ ਉਹ।" ਸੋ ਇੱਥੇ ਕੋਈ ਪਤਾ ਹੀ ਨਹੀਂ ਲੱਗ ਰਿਹਾ ਕੌਣ ਕਿਹੜੇ ਸਰਟੀਫਿਕੇਟ ਤੇ ਬੈਠਾ ਹੈ।